ਸਤੀਸ਼ ਵਿੱਚ ਇਸ ਟਾਈਮ ਖੜੇ ਆ ਜੀਰਾ ਦੇ ਪੈਟਰੋਲ ਪੰਪ ਵਿਖੇ। ਜਿਸ ਤਰ੍ਹਾਂ ਆਪਾਂ ਸਾਰੇ ਹੀ ਜਾਣਦੇ ਆ ਕਿ ਕੇਂਦਰ ਸਰਕਾਰ ਵੱਲੋਂ ਹਿੱਟ ਐਂਡ ਰਨ ਕਾਨੂੰਨ ਦੇ ਅਧੀਨ ਲੈ ਕੇ ਜਿਹੜਾ ਹੈਗਾ ਟਰਾਂਸਪੋਰਟਰਾਂ ਵੱਲੋਂ ਹੜਤਾਲ ਦਾ ਸੱਦਾ ਦਿੱਤਾ ਗਿਆ, ਤਾਂ ਉਹਦੇ ਚਲਦਿਆਂ ਹਰ ਇੱਕ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ, ਖੌਫ ਪੈਦਾ ਹੋ ਗਿਆ ਕਿ ਕਿਤੇ ਪੈਟਰੋਲ ਡੀਜ਼ਲ ਖਤਮ ਨਾ ਹੋ ਜਾਵੇ। ਇਸੇ ਗੱਲ ਦੇ ਚਲਦਿਆਂ ਹਰ ਪੰਪ ਦੇ ਉੱਪਰ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਨੇ ਆ ਜ਼ੀਰਾ ਦੇ ਪੈਟਰੋਲ ਪੰਪ ਦੇ ਉੱਪਰ ਇਹ ਲੱਗੀਆਂ ਲੰਮੀਆਂ ਲੰਮੀਆਂ ਕਤਾਰਾਂ, ਸੜਕ ਪਾਰ ਤੱਕ ਗੱਡੀਆਂ ਨਜ਼ਰ ਆ ਰਹੀਆਂ ਨੇ। ਇਹ ਲੰਮੀਆਂ ਲੰਮੀਆਂ ਕਤਾਰਾਂ ਨੇ ਕਿਉਂਕਿ ਹਰ ਇੱਕ ਨੂੰ ਹੋੜ ਲੱਗੀ ਹੋਈ ਹੈ ਜਲਦੀ ਤੋਂ ਜਲਦੀ ਤੇਲ ਪਵਾਉਣ ਦੇ ਲਈ। ਇਧਰਲੇ ਪਾਸੇ ਬਾਈਕ ਦੀ ਜੇਕਰ ਗੱਲ ਕੀਤੀ ਹੈ ਤਾਂ ਬਾਈਕ ਦੇ ਵਿੱਚ ਤੇਲ ਪਵਾਉਣ ਦੇ ਵਿੱਚ ਵੀ ਵੱਡੀਆਂ ਤੇ ਲੰਮੀਆਂ ਲੰਮੀਆਂ ਕਤਾਰਾਂ ਨੇ। ਕੁਝ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਨਾਂ ਕਤਾਰਾਂ ਦੇ ਮਗਰ ਕੀ ਵਜ੍ਹਾ ਹੈ ਔਰ ਕਿਉਂ ਜਿਹੜਾ ਹੈਗਾ ਉਹਨਾਂ ਨੂੰ ਇਹ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕੀ ਕਾਰਨ ਹੈ। ਆਓ ਚੱਲਦੇ ਹਾਂ ਔਰ ਇਸੇ ਤਰ੍ਹਾਂ ਗੱਲਬਾਤ ਕਰਦੇ ਹਾਂ ਉਹਨਾਂ ਲੋਕਾਂ ਦੇ ਨਾਲ ਜੋ ਪੈਟਰੋਲ ਪਵਾਉਣ ਦੇ ਲਈ ਇੱਥੇ ਪਹੁੰਚੇ ਹੋਏ ਆ। ਬਾਈ ਜੀ ਹੋਣੀ ਨਾਲ ਬੋਤਲ ਵੀ ਲੈ ਕੇ ਆਏ ਆ। ਸੋ ਇਹ ਤੇਲ ਪਵਾਉਣ ਦੇ ਲਈ ਹਰ ਇੱਕ ਨੂੰ ਜਿਹੜੀ ਹੈ ਜਲਦੀ ਲੱਗੀ ਹੋਈ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਬਾਈਕ ਦੇ ਵਿੱਚ ਜਾਂ ਸਾਡੀ ਕਾਰ ਦੇ ਵਿੱਚ ਤੇਲ ਪੈ ਜੇ, ਪਰੇਸ਼ਾਨੀ ਨਾ ਆਵੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਤੇ ਕੀ ਕਾਰਨ ਸਮਝਦੇ ਹੋ ਇਹ ਜਿਹੜਾ ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ? ਪੈਟਰੋਲ ਪੰਪਾਂ ਦੇ ਉੱਪਰ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ, ਕੀ ਕਾਰਨ ਸਮਝਦੇ ਹੋ?
ਕਾਰਨ ਹੈ ਵੀ ਸਰਕਾਰ ਅਗਰ ਸੁਣਾਈ ਉਹਨਾਂ ਦੀ ਮੰਨ ਲਵੇ ਉਹਨਾਂ ਦੀ ਮੰਗ, ਤੇ ਸ਼ਾਇਦ ਇਹੋ ਜਿਹੀਆਂ ਲਾਈਨਾਂ ਨਾ ਲੱਗਣ, ਨਾ ਇਹੋ ਜਿਹੀ ਸਮੱਸਿਆ ਆਵੇ।
ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਜ਼ਿਆਦਾ ਜੀ, ਕਾਫੀ ਸਮੇਂ ਤੋਂ ਖੜੇ ਹੋਏ ਆ, ਪੈਟਰੋਲ ਤੇਲ ਹੀ ਨਹੀਂ ਪੈ ਰਿਹਾ, ਮੋਟਰਸਾਈਕਲ ਵਿੱਚ ਨਹੀਂ ਪੈ ਰਿਹਾ, ਗੱਡੀਆਂ ਵਾਲੇ ਤੁਸੀਂ ਦੇਖ ਸਕਦੇ ਹੋ ਕਿੰਨਾ ਖਰਾਬ ਹੋ ਰਹੇ ਲੋਕ। ਇਹ ਸਾਰੀ ਸਰਕਾਰ ਦੀ ਕਹਿ ਸਕਦੇ ਆ ਕਿ ਕਮੀ ਦੇ ਕਾਰਨ ਹੀ ਹੋ ਰਿਹਾ ਸਭ ਕੁਝ। ਅਗਰ ਸਰਕਾਰ ਗੌਰ ਕਰੇ ਤਾਂ ਕਦੇ ਵੀ ਇਦਾਂ ਦੀ ਸਮੱਸਿਆ ਪਬਲਿਕ ਨੂੰ ਆਵੇ ਨਾ।
ਸੋ ਦੇਖ ਰਹੇ ਹੋ ਤੁਸੀਂ ਕਿ ਵੱਡੀਆਂ ਵੱਡੀਆਂ ਤੇ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਤੇਲ ਪਵਾਉਣ ਦੇ ਲਈ। ਇਧਰਲੇ ਪਾਸੇ ਦੇਖਿਆ ਜਾਵੇ ਤਾਂ ਜਿਹੜੇ ਆ ਖਾਸ ਤੌਰ ਤੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨ ਲੋਕ ਤੇਲ ਪਵਾ ਰਹੇ ਆ ਔਰ ਕਿਤੇ ਨਾ ਕਿਤੇ ਇਸ ਹੋੜ ਦੇ ਵਿੱਚ ਨੁਕਸਾਨ ਵੀ ਹੋ ਰਿਹਾ, ਤੇਲ ਕਾਫੀ ਜ਼ਿਆਦਾ ਜਿਹੜਾ ਹੈਗਾ ਜ਼ਮੀਨ ਤੇ ਵੀ ਡੁੱਲ ਰਿਹਾ। ਲੇਕਿਨ ਹਰ ਇੱਕ ਨੂੰ ਇਹ ਟੈਨਸ਼ਨ ਬਣੀ ਹੋਈ ਹੈ, ਇਹ ਪਰੇਸ਼ਾਨੀ ਬਣੀ ਹੋਈ ਹੈ ਕਿ ਕਿਤੇ ਨਾ ਕਿਤੇ ਤੇਲ ਜਿਹੜਾ ਹੈ ਖਤਮ ਨਾ ਹੋ ਜਾਵੇ। ਇਹ ਲੰਮੀਆਂ ਲੰਮੀਆਂ ਕਤਾਰਾਂ ਤੁਸੀਂ ਦੇਖ ਰਹੇ ਹੋ ਜੀਰਾ ਦੇ ਪੈਟਰੋਲ ਪੰਪ ਤੋਂ। ਅੰਕਲ ਜੀ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਆ, ਇਹਨਾਂ ਕੋਲੋਂ ਜਾਣਦੇ ਆ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਜੀਤ ਸਿੰਘ।
ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਅਜੀਤ ਸਿੰਘ।
ਤੇ ਅੱਜ ਪੈਟਰੋਲ ਪੰਪ ਤੇ ਏਡੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ,
ਬਹੁਤ ਕਤਾਰਾਂ ਜ਼ਿਆਦੀਆਂ ਲੱਗੀਆਂ, ਫੇਰ ਮਿਲ ਨਹੀਂ ਰਿਹਾ। ਹਾਂਜੀ।
ਕੀ ਕਾਰਨ ਕੀ ਸਮਝਦੇ ਹੋ?
ਕਾਰਨ ਵੀ ਹੜਤਾਲ ਕੀਤੀ ਹੈ ਹਾਂਜੀ, ਮੋਦੀ ਨੇ ਬੰਦ ਕਰਵਾਇਆ।
ਟਰਾਂਸਪੋਰਟਰਾਂ ਵੱਲੋਂ ਜਿਹੜੀ ਹੜਤਾਲ ਕੀਤੀ ਗਈ ਹੈ, ਇਹਦੇ ਨਾਲ ਕਿਸ ਤਰ੍ਹਾਂ ਦੀ ਪਰੇਸ਼ਾਨੀ ਦਾ ਜਿਹੜਾ ਸਾਹਮਣਾ ਕਰਨਾ ਪਿਆ?
ਤੇਰੇ ਕੰਮ ਮੈਂ ਜਾਣਾ ਛੇਤੀ ਛੇਤੀ ਜਾਣਾ, ਉਹ ਤੇ ਕੋਈ ਨਹੀਂ, ਇਹ ਕਰ ਲਓ ਕੋਈ ਨੀ।
ਸੋ ਕਿਤੇ ਨਾ ਕਿਤੇ ਪਰੇਸ਼ਾਨੀ ਦਾ ਸਬਬ ਬਣਿਆ ਹੋਇਆ ਹੈ। ਇਧਰਲੇ ਪਾਸੇ ਦੇਖਿਆ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਲੋਕ ਇੱਕ ਦੂਜੇ ਦੇ ਨਾਲ ਜਦੋਜਹਿਦ ਕਰਦੇ ਨਜ਼ਰ ਆ ਰਹੇ ਨੇ ਤੇਲ ਪਵਾਉਣ ਦੇ ਲਈ। ਤੇਲ ਪਵਾਉਣ ਦੇ ਲਈ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਔਰ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਵਜ੍ਹਾ ਹੈ। ਸਤਿ ਸ਼੍ਰੀ ਅਕਾਲ ਜੀ।
ਆਹੋ ਜੀ।
ਕੀ ਨਾਮ ਹੈ ਜੀ?
ਗਿਆਨ ਸਿੰਘ ਜੀ।
ਅੱਜ ਪੈਟਰੋਲ ਪੰਪ ਤੇ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ, ਤੁਸੀਂ ਵੀ ਤੇਲ ਪਵਾਉਣ ਲਈ ਆਏ ਹੋ, ਕੀ ਕਾਰਨ ਕੀ ਸਮਝਦੇ?
ਇਹ ਜੀ ਕਾਰਨ ਹੈ ਕੋਈ ਜਿਹੜਾ ਗੌਰਮੈਂਟ ਨੇ ਕੋਈ ਨਵਾਂ ਕਾਨੂੰਨ ਬਣਾਇਆ ਹੈ ਟਰੱਕ ਦੇ ਡਰਾਈਵਰਾਂ ਵਾਸਤੇ ਵੀ ਜਦੋਂ ਕੋਈ ਐਕਸੀਡੈਂਟ ਹੋਊਗਾ ਉਹਦੀ ਸਜ਼ਾ ਤੇ ਜੁਰਮਾਨੇ ਵਾਸਤੇ, ਜੋ ਟਰੱਕਾਂ ਦੇ ਡਰਾਈਵਰਾਂ ਨੇ ਅਲਟੀਮੇਟਮ ਦਿੱਤਾ ਹੈ ਹੜਤਾਲ ਦਾ, ਉਸ ਹੜਤਾਲ ਦਾ ਅਸਰ ਹੋ ਰਿਹਾ ਹੈ ਵੀ ਜੋ ਕਿ ਮੋਟਰਸਾਈਕਲ ਸਕੂਟਰਾਂ ਵਾਲਿਆਂ ਨੇ ਸਕੂਲ 'ਚ ਬੱਚਿਆਂ ਨੂੰ ਛੱਡਣ ਜਾਣਾ ਹੁੰਦਾ ਤਾਂ ਪੈਟਰੋਲ ਤੇ ਡੀਜ਼ਲ ਦੀ ਜਿਹੜੀ ਕਿ ਕਿੱਲਤ ਨਾ ਆਵੇ, ਇਸ ਹੜਤਾਲ ਦਾ ਅਸਰ ਕਰਕੇ ਇਹ ਲੰਮੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ।
ਸੋ ਕਿਤੇ ਨਾ ਕਿਤੇ ਇਹ ਜਿਹੜਾ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦਾ ਗਿਆ, ਉਹਨੂੰ ਲੈ ਕੇ ਜਿਹੜੇ ਟਰਾਂਸਪੋਰਟਰ ਹੜਤਾਲ ਤੇ ਗਏ ਨੇ, ਤਾਂ ਉਹਦੇ ਚੱਲਦਿਆਂ ਹਰ ਇੱਕ ਦੇ ਮਨ ਦੇ ਵਿੱਚ ਇੱਕ ਖੌਫ ਪੈਦਾ ਹੋ ਗਿਆ ਕਿ ਕਿਤੇ ਨਾ ਕਿਤੇ ਪੈਟਰੋਲ ਤੇ ਡੀਜ਼ਲ ਜਿਹੜਾ ਸਾਨੂੰ ਪਤਾ ਨਹੀਂ ਮਿਲੇਗਾ ਜਾਂ ਨਹੀਂ ਮਿਲੇਗਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹਨਾਂ ਨੇ ਕਿਤੇ ਆਣਾ ਜਾਣਾ ਵੈ ਤਾਂ ਉਹ ਕਿਸ ਤਰ੍ਹਾਂ ਗੁਜ਼ਾਰਾ ਕਰਨਗੇ। ਕੁਝ ਹੋਰ ਲੋਕ ਮੌਜੂਦ ਨੇ, ਯੰਗ ਬਲੱਡ ਵੀ ਮੌਜੂਦ ਹੈ, ਇਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਨਾਮ ਹੈ ਜੀ?
ਹਰਮਨ ਸਿੰਘ ਜੀ।
ਅੱਜ ਪੈਟਰੋਲ ਪੰਪ ਤੇ ਖੜੇ ਹੋ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ, ਕੀ ਮਹਿਸੂਸ ਹੈ?
ਇਸ ਮੋਦੀ ਦੀ ਸਰਕਾਰ ਤੇ ਅਸੀਂ ਸਭ ਕੁਝ ਦੇਖ ਲਿਆ ਸਰ, ਨੋਟਬੰਦੀ, ਨੈਟ ਬੰਦ, ਇਹਨਾਂ ਨੇ ਆਪਾਂ ਨੂੰ ਕੱਲੀ ਕੱਲੀ ਚੀਜ਼ ਬਾਰੇ ਦੱਸਤਾ ਕਿ ਆਪਦਾ ਪਹਿਲਾਂ ਹੀ ਬੈਕਅਪ ਲੈ ਕੇ ਚੱਲੋ, ਇਹਨਾਂ ਦਾ ਕੋਈ ਪਤਾ ਨਹੀਂਗਾ।
ਸੋ ਅੱਜ ਪੈਟਰੋਲ ਡੀਜ਼ਲ ਦੀ ਐਡੀਆਂ ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ, ਕਿੱਦਾਂ ਦੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਹੋ?
ਤੁਹਾਡੇ ਸਾਹਮਣੇ ਹੀ ਆ ਸਰ, ਵੇਖ ਲਓ, ਦਿਨ 'ਚ ਸਾਰਿਆਂ ਨੂੰ ਪੈਟਰੋਲ, ਇੰਟਰਨੈਟ ਵਗੈਰਾ ਸੇਵਾਵਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਬੰਦੇ ਨੂੰ। ਇਹੀ ਚੀਜ਼ਾਂ ਜੇ ਆਪਾਂ ਨੂੰ ਨਾ ਮਿਲੀਆਂ ਤੇ ਪਰੇਸ਼ਾਨੀ ਤਾਂ ਤੁਹਾਡੇ ਸਾਹਮਣੇ ਹੋਣੀ ਹੋਣੀ ਹੈ।
ਕਿੰਨੀ ਦੇਰ ਤੋਂ ਖੜੇ ਹੋ?
ਸਾਨੂੰ ਘੰਟਾ ਹੋ ਗਿਆ ਸਰ। ਅੱਗੇ ਦੋ ਗੱਡੀਆਂ ਅਸੀਂ ਭਰਾ ਕੇ ਗਏ ਚਲੇ, ਹੁਣ ਤੀਸਰੀ ਤੇ ਆਏ ਆ, ਫੇਰ ਉਸੇ ਟਾਈਮ। ਹਾਂਜੀ।
ਸੋ ਕਿਤੇ ਨਾ ਕਿਤੇ ਹਰ ਇੱਕ ਦੇ ਵਿੱਚ ਇਹ ਹੋੜ ਲੱਗੀ ਹੋਈ ਹੈ ਕਿ ਅਸੀਂ ਜਲਦੀ ਤੋਂ ਜਲਦੀ ਆਪਣੇ ਵਹੀਕਲ ਦੇ ਵਿੱਚ ਜਿਹੜਾ ਤੇਲ ਪਵਾ ਲਈਏ, ਕਿਤੇ ਨਾ ਕਿਤੇ ਤੇਲ ਜਿਹੜਾ ਹੈ ਖਤਮ ਨਾ ਹੋ ਜਾਵੇ। ਸੋ ਇਸ ਤੋਂ ਇਲਾਵਾ ਪੰਪ ਦੇ ਓਨਰ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ ਔਰ ਓਨਰ ਸਾਡੇ ਨਾਲ ਹੈ, ਇਹਨਾਂ ਕੋਲੋਂ ਜਾਣਦੇ ਆ ਕਿ ਭਾਜੀ ਕੀ ਕਾਰਨ ਹੈ, ਕੀ ਪਰੇਸ਼ਾਨੀ ਹੋ ਰਹੀ ਹੈ?
ਡਰਾਈਵਰ ਹੜਤਾਲ ਤੇ ਹੈ ਜੀ, ਉਹਦੇ ਕਰਕੇ ਤੇਲ ਆ ਨਹੀਂ ਰਿਹਾ ਜੀ। ਉਹ ਜੋ ਸਟਾਕ ਹੈ ਉਹੀ ਵੇਚ ਰਹੇ ਆ ਜੀ।
ਤੁਹਾਡੇ ਕੋਲੇ ਇਸ ਟਾਈਮ ਕਿੰਨਾ ਸਟਾਕ ਮੌਜੂਦ ਹੈ?
ਸਾਡੇ ਕੋਲ ਇਸ ਟਾਈਮ ਹੋਰ ਘੰਟੇ 2 ਘੰਟੇ ਦਾ ਸਟਾਕ ਮੌਜੂਦ ਹੈ ਬਸ।
ਘੰਟੇ 2 ਘੰਟੇ ਬਾਅਦ ਤੁਹਾਡੇ ਕੋਲੋਂ ਵੀ ਖਤਮ ਹੋ
ਖਤਮ ਹੋ ਜਾਏਗਾ, ਬਹੁਤ ਬੁਰਾ ਹਾਲ ਹੈ।
ਸੋ ਕਿਤੇ ਨਾ ਕਿਤੇ ਪੰਪ ਮਾਲਕਾਂ ਦਾ ਵੀ ਮੰਨਣਾ ਹੈ ਕਿ ਇਸ ਚੀਜ਼ ਦੇ ਨਾਲ ਬੜੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਕੈਮਰਾ ਪਰਸਨ ਦੇ ਨਾਲ ਮੈਂ ਸਤੀਸ਼ ਵਿੱਚ, jagbani ਟੀਵੀ।